ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਜਿਹੜਾ ਚੱਲ ਰਿਹਾ ਸੀ, ਉੱਥੇ ਹੀ ਦੇਰ ਰਾਤ ਕੱਲ ਜਦੋਂ ਹਮਲਾ ਸਟ੍ਰਾਈਕ ਕੀਤੀਆਂ ਗਈਆਂ ਭਾਰਤ ਵੱਲੋਂ, ਤਾਂ ਅੱਜ ਸਵੇਰ ਤੋਂ ਹੀ ਵੱਖ-ਵੱਖ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਸਵੇਰੇ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ, 4 ਵਜੇ ਦੇ ਕਰੀਬ, 5 ਵਜੇ ਦੇ ਕਰੀਬ ਮੌਕ ਡਰਿਲ ਹੁੰਦੇ ਵੱਖ-ਵੱਖ ਜਗ੍ਹਾ ਤੇ ਮੌਕ ਡਰਿਲ, ਕਿਉਂਕਿ ਮੌਕ ਡਰਿਲ ਦਾ ਪੂਰੇ ਦੇਸ਼ ਦੇ ਵਿੱਚ ਆਦੇਸ਼ ਸੀ, ਪਰ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਮੌਕ ਡਰਿਲ ਚੱਲੇ। ਹੁਣ ਬਲੈਕ ਆਊਟ ਦੇ ਆਰਡਰਸ ਨੇ, ਬਲੈਕ ਆਊਟ ਦੇ ਆਰਡਰਸ ਨੇ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਟਾਈਮ ਹੈ। ਜੇ Gurdaspur ਦੀ ਗੱਲ ਕਰੀਏ ਤੇ ਟਾਈਮ ਲਗਭਗ ਕੁਝ ਹੀ ਮਿੰਟਾਂ ਦਾ, ਕਿਉਂਕਿ ਹੁਣੇ ਕੁਝ ਦੇਰ ਤੱਕ ਸਾਇਰਨ ਵੱਜੇਗਾ ਔਰ ਬਲੈਕ ਆਊਟ ਹੋ ਜਾਏਗਾ, ਕਿਉਂਕਿ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਦਾ ਬਲੈਕ ਆਊਟ ਦਾ ਟਾਈਮ ਹੈ ਔਰ ਕੁਝ ਹੀ ਮਿੰਟ ਰਹਿ ਚੁੱਕੇ ਨੇ 9 ਵਜਣ ਨੂੰ। ਚਾਹੇ ਲਾਈਟ ਜਿਹੜੀ ਆ ਉਹ 55 ਦੇ ਉੱਤੇ ਬੰਦ ਕਰ ਦਿੱਤੀ ਗਈ, ਲੇਕਿਨ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਸੀ ਕਿ ਜਦੋਂ ਸਾਇਰਨ ਵੱਜੇਗਾ ਤਾਂ ਉਹ ਪੂਰੀ ਤਰ੍ਹਾਂ ਬਲੈਕ ਆਊਟ ਦੇ ਆਦੇਸ਼ ਜਿਹੜੀ ਪਾਲਣਾ ਕਰਨ, ਕਿਉਂਕਿ ਮੈਂ ਤਸਵੀਰਾਂ ਵੀ ਜੇ ਦੇਖ ਰਹੇ ਹੋ ਤੁਸੀਂ ਤਾਂ ਲਾਈਟ ਜਗਾ ਕੇ, ਆਪਣੀ ਟਾਰਚ ਲਾਈਟ ਜਗਾ ਕੇ ਜਗਾ ਰਿਹਾ, ਲੇਕਿਨ ਇਹ ਸ਼ਾਇਦ ਟਾਰਚ ਲਾਈਟ ਕੁਝ ਹੀ ਮਿੰਟਾਂ ਬਾਅਦ ਮੇਰੀ ਵੀ ਬੰਦ ਹੋ ਜਾਏਗੀ, ਕਿਉਂਕਿ ਇਸ ਆਦੇਸ਼ ਨੂੰ ਮੰਨਣਾ ਹਰ ਇੱਕ ਨਾਗਰਿਕ ਨੂੰ ਜਿਹੜਾ ਜ਼ਰੂਰੀ ਕੀਤਾ ਗਿਆ, ਚਾਹੇ ਉਹ ਰੋਡ ਦੇ ਉੱਤੇ ਚੱਲ ਰਿਹਾ, ਚਾਹੇ ਉਹ ਘਰ ਦੇ ਵਿੱਚ ਹੈ, ਤੇ ਜੇ ਲੋੜ ਪੈਂਦੀ ਵੀ ਹੈ ਤਾਂ ਉਹ ਲਾਈਟ ਜਗਾ ਰਿਹਾ ਇਨਵਰਟਰ ਜਾਂ ਜਨਰੇਟਰ ਦੇ ਨਾਲ, ਤਾਂ ਕਿਸੇ ਨਾ ਕਿਸੇ ਤਰੀਕੇ ਇਸ ਤਰੀਕੇ ਨਾਲ ਲਾਈਟ ਜਗਾਈ ਜਾਏ ਜਿਹਦਾ ਕਿ ਬਾਹਰ ਚਾਨਣ ਨਾ ਦਿਖੇ। ਤੁਸੀਂ ਦੇਖ ਹੀ ਸਕਦੇ ਹੋ ਮੈਂ ਉਸ ਜਗ੍ਹਾ ਤੇ ਖੜਾ ਜਿੱਥੇ ਸਾਇਰਨ ਕੁਝ ਦੇਰ ਤੱਕ ਬਾਹਰ ਵੱਜੇਗਾ।
ਮਿੰਟਾਂ ਬਾਅਦ ਕਹਿ ਲਵਾਂ ਤਾਂ ਬਲੈਕਆਊਟ ਹੋਣ ਜਾ ਰਿਹਾ ਹੈ। ਸਾਇਰਨ ਵੱਜੇਗਾ, ਸਾਇਰਨ ਵੱਜੇਗਾ ਔਰ ਬਲੈਕਆਊਟ ਹੋ ਜਾਏਗਾ।
ਆਪਾਂ ਗੱਲ ਵੀ ਕਰਦੇ ਹਾਂ ਉਹਨਾਂ ਨਾਲ, ਫਾਇਰ ਬ੍ਰਿਗੇਡ ਦੀ ਟੀਮ ਹੈ ਮੇਰੇ ਨਾਲ।
ਰਿਆਸਤ ਬਲੈਕਆਊਟ
ਭਾਜੀ, ਕੁਛ ਹੀ ਮਿੰਟ ਰਹਿ ਗਏ ਨੇ ਜਿਹੜਾ ਬਲੈਕ ਆਊਟ ਦਾ ਟਾਈਮ ਸੀ,
ਜੀ।
ਜਾਂ 10 ਸੈਕਿੰਡ ਦੇ ਆਸ-ਪਾਸ ਜੋ ਹੈ
ਕੀ ਆਰਡਰਸ ਨੇ, ਕੀ ਤੁਹਾਨੂੰ ਆਦੇਸ਼?
ਸਰ, ਆਰਡਰਸ ਨੇ ਵੀ ਬਲੈਕ ਆਊਟ ਹੋਏਗਾ, 9 ਵਜੇ ਪੂਰੇ ਹੁੱਟਰ ਹੋਏਗਾ।
ਬਲੈਕਆਊਟ ਹੋ ਜਾਏਗਾ। ਬਲੈਕਆਊਟ ਹੋਣ ਮਗਰੋਂ
ਹੁੱਟਰ ਤੋਂ ਬਾਅਦ ਪਬਲਿਕ ਨੂੰ ਸੁਚੇਤ ਕੀਤਾ ਜਾਏਗਾ ਵੀ ਕਿਸੇ ਵੀ ਏਅਰ ਅਟੈਕ ਦੇ ਵੇਲੇ ਇਹੋ ਜਿਹੀ ਸਿਚੁਏਸ਼ਨ ਆਏਗੀ ਤੇ ਜਿਹਦੇ ਵਿੱਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਦੇਖ ਰਹੇ ਹੋ ਵੀ ਅੱਗੇ ਆਦੇਸ਼ ਹੈ ਜੀ, ਅੱਧੇ ਘੰਟੇ ਦਾ ਬਲੈਕ ਆਊਟ ਹੋਏਗਾ ਤੇ 9:29 ਤੇ ਦੁਬਾਰਾ ਹੁੱਟਰ ਕੀਤਾ ਜਾਏਗਾ ਫਿਰ ਇੱਕ ਵਾਰੀ, ਜਿਹਦੇ ਨਾਲ ਬਲੈਕ ਆਊਟ ਦੀ ਸਮਾਪਤੀ ਹੋਏਗੀ।
ਇੱਕ ਮੈਸੇਜ ਇਹ ਇਸ ਮੌਕ ਡਰਿਲ, ਇਹਨੂੰ ਵੀ ਇੱਕ ਮੌਕ ਡਰਿਲ ਹੀ ਕਵਾਂਗੇ।
ਇਹ ਬਲੈਕ ਆਊਟ ਦੀ ਮੌਕ ਡਰਿਲ ਸੀ, ਮੌਕ ਡਰਿਲ ਆ। ਸਵੇਰੇ ਜਿਹੜੀ ਆਪਾਂ ਕੀਤੀ ਆ, ਉਹ ਜਿਹੜੀ ਸੀਗੀ ਸਾਡੀ ਰੈਸਕਿਊ ਮੌਕ ਡਰਿਲ ਸੀਗੀ। ਇਹਦਾ ਅਲੱਗ ਮੋਟਿਵ ਆ, ਉਹਦਾ ਅਲੱਗ ਮੋਟਿਵ ਆ। ਇਹਦਾ ਜੇ ਕੋਈ ਵੀ ਮੰਨ ਲਓ ਏਅਰ ਸਟ੍ਰਾਈਕ ਹੁੰਦੀ ਹੈ ਸਾਡੇ ਤੇ, ਉਸ ਟਾਈਮ ਜਿਹੜੀ ਹੈ ਸਰਕਾਰ ਵੱਲੋਂ ਬੱਤੀ ਬੰਦ ਕੀਤੀ ਜਾਣੀ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਉਸ ਸਮੇਂ ਆਪਣਾ ਕੋਈ ਵੀ ਜਨਰੇਟਰ, ਕੋਈ ਚੁੱਲ੍ਹਾ, ਕੋਈ ਲਾਈਟ, ਕੋਈ ਬੀੜੀ, ਸਿਗਰਟ, ਕਿਸੇ ਵੀ ਕਿਸਮ ਦੀ ਰੋਸ਼ਨੀ ਜਿਹੜੀ ਆ ਉਹ ਨਾ ਬਣਾਈ ਜਾਵੇ, ਜਿਹਦੇ ਨਾਲ ਸਾਡੇ ਉੱਤੇ ਅਟੈਕ ਹੋਣ ਤੋਂ ਬਚ ਸਕੇ। ਇਹ ਇੱਕ ਉਹਦੀ ਰਿਹਰਸਲ ਆ।
ਬਿਲਕੁਲ, ਅੱਜ ਇਸੇ ਕਰਕੇ ਸ਼ਾਇਦ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਆਪਣੀਆਂ ਲਾਈਟਸ ਬੰਦ ਰੱਖਣ, ਜਨਰੇਟਰ ਬੰਦ ਰੱਖਣ।
ਕੀਤੀ ਗਈ ਹੈ। ਲਾਈਟ, ਸੋਲਰ ਲਾਈਟ, ਸਾਰੀਆਂ ਚੀਜ਼ਾਂ ਨੂੰ ਬੰਦ ਰੱਖਣ ਲਈ ਕਿਹਾ ਗਿਆ ਤੇ ਇਹ ਸਾਡੀ ਆਪਣੀ ਸੁਰੱਖਿਆ ਵਾਸਤੇ ਆ। ਫੋਰਸਿਸ ਤੇ ਆਪਣੇ ਤੌਰ ਤੇ ਲੱਗੀਆਂ ਨੇ ਸਾਰੀਆਂ, ਲੇਕਿਨ ਕੁਝ ਫਰਜ਼ ਸਾਡੇ ਜਿਹੜੇ ਆ ਪਬਲਿਕ ਦੇ ਵੀ ਬਣਦੇ ਆ, ਉਹ ਵੀ ਸਾਨੂੰ ਨਿਭਾਉਣੇ ਪੈਣਗੇ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਬਟਾਲੇ ਤੋਂ ਨੇ। ਆਪਾਂ ਉਸ ਰੋਡ ਦੇ ਉੱਤੇ ਵੀ ਜਾ ਕੇ ਦੇਖਦੇ ਹਾਂ, ਕਿਉਂਕਿ ਜਿਹੜੇ ਆਦੇਸ਼ ਦਿੱਤੇ ਗਏ ਸੀ ਕਿ ਰੋਡ ਦੇ ਉੱਤੇ ਵਾਹਨ ਜਿਹੜੇ ਨੇ ਉਹ ਇਹ ਪੂਰਾ ਬਲੈਕ ਆਊਟ ਦੇ ਦੌਰਾਨ ਕੋਈ ਵੀ ਵਾਹਨ ਜਿਹੜਾ ਉਹ ਲਾਈਟ ਜਗਾ ਕੇ ਨਹੀਂ ਚੱਲੇਗਾ। ਜੇ ਵਾਹਨ ਚਲਾਉਣਾ ਵੀ ਹੈ ਜ਼ਰੂਰੀ ਤਾਂ ਲਾਈਟ ਬੰਦ ਕਰਕੇ ਅੱਵਲ ਤੇ ਕੋਸ਼ਿਸ਼ ਕੀਤੀ ਜਾਵੇ ਕਿ ਜਿੱਥੇ ਵੀ ਲੋਕ ਖੜੇ ਨੇ, ਜਿੱਥੇ ਵੀ ਜਾ ਰਹੇ ਨੇ, ਰਸਤੇ 'ਚ ਇੱਕ ਰੋਡ ਸਾਈਡ ਦੇ ਉੱਤੇ ਆਪਣੀ ਗੱਡੀ ਦੀਆਂ ਲਾਈਟਸ we of ਕਰਕੇ ਰੋਡ ਸਾਈਡ ਤੇ ਖੜੇ ਹੋਣ। ਔਰ ਤਸਵੀਰਾਂ Gurdaspur ਤੋਂ, Gurdaspur ਦੇ Batala ਸ਼ਹਿਰ ਤੋਂ। ਔਰ ਦੇਰ ਰਾਤ ਇਹ ਜਿਹੜਾ 9 ਤੋਂ 9:30 ਵਜੇ ਤੱਕ ਦਾ ਬਲੈਕ ਆਊਟ ਦਾ ਟਾਈਮ ਹੈ ਜਿਹੜਾ ਨਿਸ਼ਚਿਤ ਕੀਤਾ ਗਿਆ, ਚਾਹੇ ਕਿ ਬੱਤੀ ਜਿਹੜੀ ਹੈ ਉਹ 5 ਮਿੰਟ ਪਹਿਲੇ ਬੰਦ ਹੋਈ ਸਾਰੇ ਸ਼ਹਿਰ ਦੀ। ਔਰ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਸੀਗੀ, ਕਿਉਂਕਿ ਅੱਜ ਹਰ ਘਰ ਦੇ ਵਿੱਚ ਇਨਵਰਟਰ ਜ਼ਰੂਰ ਹੈ ਜਾਂ ਜਨਰੇਟਰ ਹੈ ਲੋਕਾਂ ਦੇ ਘਰਾਂ ਦੇ ਵਿੱਚ, ਤਾਂ ਉਹਨਾਂ ਦੀ ਵੀ ਵਰਤੋਂ ਲਈ ਜਿਹੜਾ ਰੋਕ ਦੇ ਆਦੇਸ਼ ਸਨ। ਹੁਣ ਤਸਵੀਰਾਂ ਤੁਸੀਂ ਦੇਖ ਰਹੇ ਹੋ Gurdaspur ਤੋਂ Batala ਤੋਂ, ਜਿਹੜਾ ਬਟਾਲੇ ਤੋਂ ਤੁਸੀਂ ਦੇਖ ਰਹੇ ਹੋ। ਔਰ ਜਿਵੇਂ ਕਿ ਇੱਕ ਆਦੇਸ਼ ਨੇ ਕਿ ਰਸਤੇ ਦੇ ਵਿੱਚ ਚੱਲਣ ਵਾਲੀ ਗੱਡੀ ਵੀ, ਆਪਣਾ ਵਾਹਨ ਕੋਈ ਵੀ ਹੈ ਤਾਂ ਉਹ ਲਾਈਟਸ ਬੰਦ ਕਰੇ। ਜਿਨ੍ਹਾਂ ਲੋਕਾਂ ਨੇ ਨਹੀਂ ਬੰਦ ਕੀਤੀਆਂ, ਸ਼ਾਇਦ ਜੇ ਅਵੇਅਰਨੈਸ ਦੀ ਕਮੀ ਹੈ ਜਾਂ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਟਾਈਮ ਦਾ ਨਹੀਂ ਪਤਾ ਜਾਂ ਕਿਸੇ ਕਾਰਨ ਤੋਂ ਵੀ, ਤਾਂ ਸਿਵਲ ਡਿਫੈਂਸ ਦੇ ਲੋਕ ਨੇ ਜਾਂ ਹੋਰ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਜ਼ਰੂਰ ਉਹਨਾਂ ਵਾਹਨਾਂ ਨੂੰ ਰੋਕ ਕੇ ਉਹਨਾਂ ਦੀਆਂ ਲਾਈਟਾਂ ਬੰਦ ਕਰਨ ਲਈ ਸਾਈਡ ਤੇ ਖੜਾ ਕਰਨ ਦੀ ਅਪੀਲ ਕਰ ਰਹੇ ਨੇ। ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ Batala ਸ਼ਹਿਰ ਦੀਆਂ, ਪੂਰੀ ਤਰ੍ਹਾਂ ਬਲੈਕ ਆਊਟ, ਪੂਰੀ ਤਰ੍ਹਾਂ ਬਲੈਕ ਆਊਟ ਹੈ। ਜੇ ਪੂਰਾ ਜ਼ਿਲ੍ਹੇ Gurdaspur ਦੀ ਗੱਲ ਕਰੀਏ ਤੇ ਇਸ ਵੇਲੇ ਪੂਰਾ ਜ਼ਿਲ੍ਹਾ Gurdaspur ਦਾ ਸ਼ਹਿਰ Batala ਔਰ Gurdaspur ਸ਼ਹਿਰ ਪੂਰੀ ਤਰ੍ਹਾਂ ਬਲੈਕ ਆਊਟ ਹੈ। ਔਰ ਵਾਹਨਾਂ ਨੂੰ ਜ਼ਰੂਰ ਰੋਕ ਕੇ ਇੱਕ ਅਵੇਅਰ ਕੀਤਾ ਜਾ ਰਿਹਾ ਕਿ ਉਹ ਇਸ ਆਦੇਸ਼ ਦੀਆਂ ਪਾਲਣਾ ਕਰਨ, ਰੋਡ ਸਾਈਡ ਤੇ ਆਪਣੇ ਵਾਹਨ ਖੜੇ ਕਰ ਦੇਣ ਜੇ ਲਾਈਟ ਬੰਦ ਨਹੀਂ ਹੈ, ਜਾਂ ਕੁਝ ਵਹੀਕਲ ਐਸੇ ਵੀ ਨੇ ਜਿਨ੍ਹਾਂ ਦੀਆਂ ਲਾਈਟਸ ਬੰਦ ਨਹੀਂ ਹੋ ਸਕਦੀਆਂ, ਜਿਹੜੇ ਐਕਟਿਵਾ ਵਗੈਰਾ, ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਅੱਵਲ ਤੇ ਕੋਸ਼ਿਸ਼ ਰਹੇ ਕਿ ਕੋਈ ਵਾਹਨ ਵੀ ਰੋਡ ਦੇ ਉੱਤੇ ਨਾ ਚੱਲੇ, ਕਿਉਂਕਿ ਦੂਸਰਾ ਕੋਈ ਹਾਦਸਾ ਵੀ ਨਾ ਹੋਵੇ। ਜੇ ਲਾਈਟ ਤੋਂ ਬਗੈਰ ਗੱਡੀ ਚੱਲਦੀ ਹੈ ਤਾਂ ਉਹ ਵੀ ਹਾਦਸਾ ਗ੍ਰਸਤ ਨਾ ਹੋਣ ਔਰ ਰੋਡ ਸਾਈਡ ਤੇ ਗੱਡੀ ਲਾਈ ਜਾਵੇ। ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਸੀ ਕਿ ਬਹੁਤ ਜ਼ਰੂਰੀ ਕੰਮ ਆ ਤਾਂ ਤਾਂ ਹੀ ਨਿਕਲਣ, ਲੇਕਿਨ 9 ਤੋਂ 9:30 ਵਜੇ ਦਾ ਜਿਹੜਾ ਇੱਕ ਟਾਈਮ ਨਿਸ਼ਚਿਤ ਕੀਤਾ ਗਿਆ ਉਹਦੇ ਵਿੱਚ ਪਾਲਣਾ ਕੀਤੀ ਜਾਵੇ। ਤਸਵੀਰਾਂ ਬਟਾਲੇ ਤੋਂ, Gurdaspur ਤੋਂ ਹੈ, ਇਹ ਤਸਵੀਰਾਂ ਦੇਖ ਰਹੇ ਹੋ। ਲੋਕਾਂ ਨੂੰ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਸਿਵਲ ਡਿਫੈਂਸ ਦੇ ਲੋਕ ਨੇ, ਮੇਰੇ ਨਾਲ ਵੀ ਸਿਵਲ ਡਿਫੈਂਸ ਦੇ। ਭਾਜੀ, ਇੱਕ ਲੋਕਾਂ ਨੂੰ ਮੇਰੇ ਖਿਆਲ ਨਾਲ ਹਜੇ ਵੀ ਅਵੇਅਰਨੈਸ ਦੀ ਕਮੀ ਹੈ ਸ਼ਾਇਦ, ਇੰਨਾ ਡੰਕਾ ਵਜਾਇਆ ਸ਼ਹਿਰ।
ਸਰ, ਥੋੜੀ ਜਿਹੀ ਬਹੁਤ ਜ਼ਿਆਦਾ ਆਪਾਂ ਰਸਤੇ ਦੇਖ ਰਹੇ ਹਾਂ, ਹੋਟਲਾਂ ਵਾਲੇ, ਦੁਕਾਨਾਂ ਵਾਲੇ, ਜਿੱਥੇ ਬਹੁਤ ਰਸ਼ ਹੈ, ਲੋਕਾਂ ਨੂੰ ਪਤਾ ਨਹੀਂ ਵਹਿਮ ਹੋ ਗਿਆ ਸ਼ਾਇਦ, ਪਤਾ ਨਹੀਂ ਕੀ ਬਣ ਜਾਣਾ ਵਾ, ਪਰ ਐਸਾ ਕੁਝ ਨਹੀਂ ਹੈ। ਪਰ ਉਹ ਪੈਨਿਕ ਹੋ ਗਏ ਔਰ ਲਾਈਟ
ਆਪਾਂ ਦੇਖ ਹੀ ਸਕਦੇ ਅਵੇਅਰਨੈਸ ਦੀ ਵੀ ਕਮੀ ਹੈ। ਕੱਲ ਤੋਂ ਹੀ ਆਪਾਂ ਸਿਵਲ ਡਿਫੈਂਸ ਜਾਂ ਪ੍ਰਸ਼ਾਸਨ ਦੇ ਲੋਕ ਜਿਹੜੇ ਮਨਾ ਕਰ ਰਹੇ ਸੀ ਕਿ ਇਹ ਸਾਨੂੰ ਬਲੈਕ ਆਊਟ ਦੇ ਟਾਈਮ ਤੇ ਲਾਈਟ ਨਾ ਜਗਾਈ ਜਾਵੇ, ਚਾਹੇ ਉਹ ਘਰ ਦੀ ਹੋਵੇ ਚਾਹੇ।
ਸਰ, ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ, ਸਟੇਟ ਗਵਰਨਮੈਂਟ ਵੱਲੋਂ, ਸਿਵਲ ਡਿਫੈਂਸ ਵੱਲੋਂ, ਹੋਰ ਪ੍ਰਸ਼ਾਸਨ ਵੱਲੋਂ ਕਿ ਲਾਈਟ ਨਹੀਂ ਜਗਾਉਣੀ, ਆਪਾਂ 9 ਵਜੇ ਤੱਕ ਆਪਣੇ ਘਰੋਂ ਘਰੀ ਪਹੁੰਚ ਜਾਈਏ ਜਿੱਥੇ ਵੀ ਅਸੀਂ ਜਾਣਾ ਵਾ। ਜੇ ਕੋਈ ਐਮਰਜੈਂਸੀ ਜਾ ਰਿਹਾ, ਉਹਨੂੰ ਛੋਟ ਹੈ, ਪਰ ਇੱਥੇ ਲੱਗਦਾ ਕਿ ਸਭ ਨੂੰ ਐਮਰਜੈਂਸੀ ਲੱਗੀ ਹੈ, ਲੋਕਾਂ ਨੂੰ ਅਵੇਅਰਨੈਸ ਸੀ ਕਿ ਕੱਲ ਨੂੰ ਕੋਈ ਨਾ ਕੋਈ ਇੰਸੀਡੈਂਟ ਵਾਪਰਦੇ ਆ ਤੇ ਇਹ ਲੋਕ ਆਪ ਵੀ ਮਰਨਗੇ ਤੇ ਹੋਰਨਾਂ ਨੂੰ ਲੈ ਕੇ ਡੁੱਬਣਗੇ।
ਬਿਲਕੁਲ, ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਲੋੜ ਆ ਅਵੇਅਰਨੈਸ ਦੀ।
ਬਹੁਤ ਜ਼ਿਆਦਾ ਕਮੀ ਹੈ, ਬਹੁਤ ਜ਼ਿਆਦਾ।
ਇਹਨਾਂ ਲੋਕਾਂ ਨੂੰ ਅਵੇਅਰ ਹੋਣਾ ਪਏਗਾ। ਲੋਕ ਚਾਹੇ ਪ੍ਰਸ਼ਾਸਨ, ਸਿਵਲ ਡਿਫੈਂਸ ਆਪਣੇ ਤੌਰ ਤੇ ਅਵੇਅਰਨੈਸ ਕਰ ਰਿਹਾ, ਲੇਕਿਨ ਇਹਨਾਂ ਲੋਕਾਂ ਨੂੰ ਅਵੇਅਰ ਹੋਣਾ ਪਵੇਗਾ। ਹੁਣ ਦੇਖ ਹੀ ਸਕਦੇ ਹਾਂ ਕਿ ਕੁਝ ਗੱਡੀਆਂ ਜਿਹੜੀਆਂ ਲਾਈਟਾਂ ਜਗਾ ਕੇ ਇਸ ਵੇਲੇ ਰੋਡ ਸਾਈਡ ਤੇ ਨੇ, ਰੋਡ ਸਾਈਡ ਤੇ ਖੜੀਆਂ ਵੀ ਨੇ, ਲੇਕਿਨ ਰੋਡ ਦੇ ਉੱਤੇ ਚੱਲ ਵੀ ਰਹੀਆਂ ਨੇ। 2 ਵਜੇ ਬਲੈਕ ਆਊਟ ਸ਼ੁਰੂ ਹੋਣ ਦਾ ਟਾਈਮ ਔਰ ਹੁਣ ਤੁਸੀਂ ਸਾਇਰਨ ਮੇਰੇ ਪਿੱਛੇ ਸੁਣ ਸਕਦੇ ਹੋ ਕਿ ਜਿਹੜਾ ਸਾਇਰਨ ਹੈ ਉਹ ਵੱਜ ਰਿਹਾ ਬਲੈਕ ਆਊਟ ਖਤਮ ਹੋਣ ਦਾ ਟਾਈਮ। ਬਲੈਕ ਆਊਟ ਖਤਮ ਹੋਣ ਦਾ ਵੀ ਸਾਇਰਨ ਵੱਜ ਚੁੱਕਾ। ਚਾਹੇ ਸੜਕਾਂ ਦੇ ਉੱਤੇ ਗੱਡੀਆਂ ਖੜੀਆਂ ਸੀ ਲੋਕਾਂ ਦੀਆਂ, ਹੁਣ ਗੱਡੀਆਂ ਚੱਲ ਰਹੀਆਂ, ਲਾਈਟਾਂ ਵੀ ਜਗਾ ਦਿੱਤੀਆਂ ਗਈਆਂ ਵਾਹਨਾਂ ਨੂੰ। ਜਿਹੜਾ 9 ਤੋਂ 9:30 ਵਜੇ ਦਾ ਟਾਈਮ ਸੀ ਉਹ ਦਿੱਤਾ ਗਿਆ ਸੀ, ਤਾਂ ਉਹ ਬਲੈਕ ਆਊਟ ਖਤਮ ਹੋਣ ਦਾ ਸਾਇਰਨ ਜ਼ਰੂਰ ਵੱਜ ਰਿਹਾ। ਲਾਈਟ ਵੀ ਕੁਝ ਦੇਰ ਤੱਕ ਘਰਾਂ ਦੀ ਜਿਹੜੀ ਲਾਈਟ ਹੈ ਉਹ ਜ਼ਰੂਰ ਹਜੇ ਤੱਕ ਉਸ ਤਰੀਕੇ ਨਾਲ ਨਹੀਂ ਜਗੀ ਦੇਖ ਰਹੇ ਤੁਸੀਂ। ਸੜਕ ਦੇ ਉੱਤੇ ਹਨੇਰਾ ਹੈ, ਸਟਰੀਟ ਲਾਈਟਸ ਵੀ ਬੰਦ ਹੈ, ਲੇਕਿਨ ਕੁਝ ਦੇਰ ਤੱਕ ਲਾਈਟਸ ਵੀ ਜਗ ਜਾਣਗੀਆਂ। ਲੇਕਿਨ ਅੱਜ ਬਹੁਤ ਇਹ ਕਹਿ ਸਕਦੇ ਇੱਕ ਸਫਲ ਤਰੀਕੇ ਨਾਲ ਇੱਕ ਜਿਹੜੀ ਮੌਕ ਡਰਿਲ, ਜਿਹੜੀ ਬਲੈਕ ਆਊਟ ਦੀ ਮੌਕ ਡਰਿਲ ਉਹ ਕੰਪਲੀਟ ਹੋਈ। ਲੇਕਿਨ ਕਿਤੇ ਨਾ ਕਿਤੇ ਕੁਝ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਲੋਕਾਂ 'ਚ ਅਵੇਅਰਨੈਸ ਹਜੇ ਵੀ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਹਾਲਾਤ ਬਣਦੇ ਆ ਤਾਂ ਮੌਕ ਡਰਿਲ ਇਸੇ ਕਰਕੇ ਹੋ ਰਹੀ ਹੈ ਕਿ ਅੱਗੋਂ ਜਦੋਂ ਕਿਤੇ ਹਾਲਾਤ, ਅੱਵਲ ਤੇ ਪ੍ਰਮਾਤਮਾ ਕਰੇ ਐਸੇ ਹਾਲਾਤ ਹੀ ਨਾ ਬਣਨ, ਤਾਂ ਜੇ ਬਣਦੇ ਆ ਤਾਂ ਉਸ ਹਾਲਾਤਾਂ ਨਾਲ ਕਿਵੇਂ ਨਜਿੱਠਣਾ। ਤਸਵੀਰਾਂ Gurdaspur ਦੇ Batala ਸ਼ਹਿਰ ਤੋਂ ਨੇ। ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ Gurdaspur ਤੋਂ।